ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੀ YouTube channel ਅਤੇ ਫੇਸਬੁੱਕ ਤੇ ਸਵਾਗਤ ਹੈ ਜੀ। ਅੱਜ ਨੇ ਆਪਾਂ ਵੀਡੀਓ ਲੈ ਕੇ ਆਏ ਯੂਨਿਕ ਸਟਾਈਲ ਦੀ ਜਿਹੜੀ ਆਪਾਂ ਪੱਗ ਬੰਨ੍ਹਣੀ। ਸਭ ਤੋਂ ਪਹਿਲਾਂ ਆਪਾਂ ਪਹਿਲਾ ਲੜ ਲਾਉਣਾ, ਸੱਜੇ ਸੈਂਟਰ ਤੋਂ ਲੈ ਕੇ ਆਉਣਾ ਲੜ ਨੂੰ, ਪੂਣੀ ਦਾ ਤੋਂ ਬਾਅਦ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲੇ ਇਕੱਠੇ ਕਰ ਲੈਣੇ। ਉਹਨਾਂ ਜਿਹੜੇ ਆਪਾਂ ਥੋੜੇ ਵਾਲ ਨੇ ਇਕੱਠੇ ਕਰਨੇ ਆ, ਥੋੜੇ ਵਾਲ ਇਕੱਠੇ ਕਰਕੇ ਅੱਧੇ ਅੱਧੀ ਘੰਟਾ ਕਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ। ਜਿਹੜਾ ਆਪਾਂ ਲੜ ਨੂੰ ਜ਼ਿਆਦਾ ਪਤਲਾ ਨਹੀਂ ਕਰਾਂਗੇ। ਤੇ ਫਿਰ ਦੁਬਾਰਾ ਜਿਹੜਾ ਆਪਾਂ ਲੜ ਲਾਉਣਾ, ਲੜ ਨੂੰ ਆਪਾਂ ਉਸੇ ਤਰੀਕੇ ਨਾਲ ਜਿਵੇਂ ਆਪਾਂ ਲੜ ਗਿੱਚੀ ਤੋਂ ਉੱਤਰ ਲੈ ਕੇ ਆਉਂਦੇ, ਉਵੇਂ ਆਪਾਂ ਨੀਵੀਂ ਨੀਵੀਂ ਗਿੱਚੀ ਤੋਂ ਨੀਵਾਂ ਕਰਕੇ ਲੜ ਨੂੰ ਇੱਕ ਵਾਰ ਫੋਲਡ ਕਰਾਂਗੇ। ਫੋਲਡ ਕਰਨ ਤੋਂ ਬਾਅਦ ਤੇ ਸਾਫ਼ ਕਰਾਂਗੇ। ਸਾਫ਼ ਕਰਨ ਤੋਂ ਬਾਅਦ ਉਹ 'ਚ ਜਿਹੜੇ ਆਪਾਂ ਉਸ ਜਿੱਥੇ ਆਪਣੇ ਆਪਾਂ ਟ੍ਰਾਇੰਗਲ ਨੋਕ ਬਣਾਉਣੀ ਉਹਦੀ, ਉੱਥੇ ਜਿਹੜੇ ਆਪਾਂ ਥੋੜੇ ਵਲ ਲੜ ਨੂੰ ਸਿੱਧਾ ਥੋੜਾ ਸਿੱਧਾ ਕਰਕੇ ਲੜ ਨੂੰ ਸੈੱਟ ਕਰਕੇ ਲਗਾ ਦੇਣਾ। ਅਗਲਾ ਜਿਹੜਾ ਆਪਾਂ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੱਚ ਕਰ ਲੈਣਾ। ਉਹੀ ਲੜ ਨੂੰ ਲਿਆ ਕੇ ਆਪਣੀ ਸੱਜੀ ਸਾਈਡ ਪਾਸੇ ਜਿਹੜੇ ਆਪਾਂ ਲੜਾ ਬਣਾ ਕੇ ਤੇ ਫਿਰ ਦੂਈ ਸਾਈਡ ਆਪਾਂ ਜਿਹੜੇ ਵਲ ਨੇ ਉਹ ਪਾਉਣੇ ਹਨ। ਦੂਈ ਸਾਈਡ ਵਲ ਪਾ ਕੇ ਜਿਹੜਾ ਲੜ ਨੂੰ ਲੋਡ ਕਰ ਲੈਣਾ। ਤੇ ਚੰਗੀ ਤਰ੍ਹਾਂ ਆਪਾਂ ਲੜ ਨੂੰ ਲੋਡ ਕਰਕੇ ਲਗਾਉਣਾ। ਜਿਵੇਂ ਆਪਾਂ ਆਮ ਪੱਗ 'ਚ ਫੋਲਡ ਕਰ ਦਿੰਦੇ ਆ, ਉਵੇਂ ਉਹ 'ਚ ਥੋੜ੍ਹਾ ਜਿਹਾ ਫੋਲਡ ਕਰਾਂਗੇ ਤੇ ਫਿਰ ਉਹਨੂੰ ਗਾਹਾਂ ਜਾ ਕੇ ਚੌੜਾਈ 'ਚ ਕਰ ਲੈਣਾ। ਤੇ ਉਹ 'ਚ ਵਲ ਪਾ ਕੇ ਇੱਕ ਪਾਸੇ ਸਾਫ਼ ਲੜ ਲਾਉਣੇ ਆ, ਇੱਕ ਪਾਸੇ ਵਲ ਵਲ ਪਾਉਣੇ ਆ। ਤੇ ਫਿਰ ਜਿਹੜਾ ਲੜਾਂ ਨੂੰ ਲੋਡ ਕਰਕੇ ਤੇ ਲੜ ਨੂੰ ਲੋਡ ਕਰਕੇ ਤੇ ਵਲਾਂ ਨੂੰ ਲੋਡ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ। ਤੇ ਹੁਣ ਜਿਹੜੇ ਆਪਾਂ ਲੜ ਲਈ ਉਹਨਾਂ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ। ਤੇ ਆਪਣੇ ਸੱਜੀ ਸਾਈਡ ਵਾਲੇ ਲੜ ਉਹ ਜਿਹੜੇ ਆਪਾਂ ਸਾਫ਼ ਕਰ ਲੈਣੇ ਹਨ। ਤੇ ਜਿਹੜੇ ਆਪਣੇ ਖੱਬੇ ਸਾਈਡ ਦੇ ਵਾਲ ਹੋਣਗੇ ਉਹਨਾਂ ਨੂੰ ਜਿਹੜਾ ਆਪਾਂ ਟਾਈਟ ਕਰ ਲੈਣਾ ਤੇ ਉਹਨਾਂ ਨੂੰ ਸੰਘਣੇ ਕਰ ਲੈਣਾ। ਅਗਲਾ ਜਿਹੜਾ ਲੜ ਲਾਉਣਾ, ਲੜ ਨੂੰ ਬੈਕ ਤੋਂ ਹਲਕਾ ਜਿਹਾ ਪਿੰਚ ਕਰ ਲੈਣਾ। ਜ਼ਿਆਦਾ ਚੌੜਾਈ 'ਚ ਨਹੀਂ ਕਰਾਂਗੇ ਲੜ ਨੂੰ, ਉੱਥੋਂ ਹੀ ਥੋੜ੍ਹਾ ਜਿਹਾ ਫੋਲਡ ਕਰਕੇ ਲੜ ਨੂੰ ਟਾਈਟ ਕਰ ਲੈਣਾ ਤੇ ਮੋਟਾਈ 'ਚ ਕਰ ਲੈਣਾ।
ਤੇ ਫਿਰ ਜਿਹੜਾ ਆਪਾਂ ਲੜ ਨੂੰ ਥੋੜ੍ਹਾ ਜਿਹਾ ਫੋਲਡ ਕਰਕੇ ਤੇ ਹਲਕੇ ਲੜ ਨੂੰ ਅੰਦਰ ਨੂੰ ਪਿੰਚ ਕਰਾਂਗੇ। ਪਿੰਚ ਕਰਨ ਤੋਂ ਬਾਅਦ ਤੇ ਜਿਹੜੇ ਉਹਦੇ ਵਾਲ ਹੋਣਗੇ ਉੱਥੇ ਜਿਹੜੇ ਆਪਾਂ ਥੋੜ੍ਹੇ ਵਾਲ ਨੇ ਉਹ ਪਾ ਕੇ ਲੜ ਨੂੰ ਲੋਡ ਕਰਕੇ ਲਗਾ ਦੇਣਾ। ਤੇ ਨਾਲ ਦੀ ਨਾਲ ਬਾਕੀ ਬਾਤ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਆ। ਤੇ ਨਾਲ ਦੀ ਨਾਲ ਬਾਕੀ ਬਾਤ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਅਗਲਾ ਜਿਹੜਾ ਆਪਾਂ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਹਲਕਾ ਪਿੰਚ ਕਰਕੇ। ਲੜ ਨੂੰ ਜ਼ਿਆਦਾ ਚੌੜਾਈ 'ਚ ਨਹੀਂ ਕਰਾਂਗੇ, ਲੜ ਨੂੰ ਥੋੜ੍ਹੀ ਚੌੜਾਈ 'ਚ ਕਰਕੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਾਂਗੇ। ਫੋਲਡ ਕਰਨ ਤੋਂ ਬਾਅਦ ਜਿੰਨਾ ਆਪਾਂ ਪਲੜ ਦਾ ਫਾਸਲਾ ਰੱਖਿਆ ਉਹਨਾਂ ਪਲੜ ਦਾ ਫਾਸਲਾ ਲਾ ਕੇ ਲੜ ਨੂੰ ਹਲਕਾ ਜਿਹਾ ਉੱਤੋਂ ਦੱਬ ਕੇ ਤੇ ਇਹ 'ਚ ਆਪਾਂ ਥੋੜ੍ਹੇ ਵਲ ਪਾ ਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ। ਆਪਣੀ ਸੱਜੀ ਸਾਈਡ ਜਿਹੜੀ ਆਪਾਂ ਸਾਫ਼ ਰੱਖਣੀ ਹੈ ਤੇ ਖੱਬੀ ਸਾਈਡ ਜਿਹੜੀ ਆਪਾਂ ਜਿਹੜੇ ਉਹ 'ਚ ਵਲ ਪਾਉਣੇ ਆ ਨਾ। ਤੇ ਫਿਰ ਜਿਹੜੇ ਆਪਾਂ ਵਲ ਨੇ ਜਿਹੜੇ ਉਹ ਲੋਡ ਕਰਕੇ ਲੜ ਨੂੰ ਲਗਾ ਦੇਣਾ। ਤੇ ਹੁਣ ਜਿਹੜੇ ਆਪਾਂ ਲੜ ਲਾਈ ਸੀ ਉਹਨੇ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ।
ਤੇ ਨਾਲ ਦੀ ਨਾਲ ਬਾਕੀ ਬਾਤ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ।
ਮੈਨੂੰ ਦੱਸ ਦੇ ਫੋਨ ਕਰਕੇ। ਮੈਂ ਕਰਿਆ ਵੀ, ਤੂੰ ਚੱਕਿਆ ਵੀ ਨਹੀਂ।
ਤੇ ਆਪਣੇ ਆਪਣੇ ਵਲ ਨੇ ਜਿਹੜੇ ਉਹ ਸੈੱਟ ਕਰ ਲੈਣੇ ਨੇ। ਜਿਹੜਾ ਪੱਗ ਲੜ ਲਗਾਉਣਾ, ਲੜ ਨੂੰ ਬਹਿ ਤੋਂ ਪਿੰਚ ਕਰ ਲੈਣਾ ਤੇ ਹਲਕਾ ਲੜ ਨੂੰ ਪਿੰਚ ਕਰਕੇ ਥੋੜੀ ਚੜਾਈ 'ਚ ਕਰਾਂਗੇ। ਲੜ ਨੂੰ ਥੋੜੀ ਚੜਾਈ 'ਚ ਕਰਕੇ ਤੇ ਇੱਕ ਵਾਰ ਫੇਰ ਫੋਲਡ ਕਰਾਂਗੇ ਤੇ ਲੜ ਨੂੰ ਥੋੜੇ ਟਾਈਟ ਕਰਕੇ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾ ਲੈਣਾ। ਜਿੰਨੀ ਤੇ ਉਹਦੀ ਚੜਾਈ ਰੱਖਣਾ ਚਾਹੁੰਦੇ ਹੋ ਤੁਸੀਂ ਉਨੀ ਉਹਦੀ ਚੜਾਈ ਰੱਖ ਕਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ। ਤੇ ਨਾਲ ਨਾਲ ਬਾਕੀ ਬਾਤ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜਿਹੜੇ ਵੀਰ ਕੋਈ ਨਵਾਂ ਹੋਰ ਕੋਈ ਨਵਾਂ ਸਟਾਈਲ ਸਿੱਖਣਾ ਚਾਹੁੰਦੇ ਆ ਤਾਂ ਇਸ ਵੀਡੀਓ ਦੇਖ ਕੇ ਜਿਹੜੀ ਆਪਣੀ ਜਿਹੜਾ ਆਪਣਾ ਹੋਰ ਇੱਕ ਨਵਾਂ ਸਟਾਈਲ ਜਿਹੜਾ ਸਿੱਖ ਸਕਦੇ ਹਨ। ਤੇ ਹੁਣ ਜਿਹੜੇ ਆਪਾਂ ਲੜ ਲਾਈ ਸੀ ਉਹਨਾਂ ਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ। ਜਿਹੜੇ ਆਪਣੇ ਸੱਜੀ ਸਾਈਡ ਵਾਲੇ ਉਹ ਪੇਚ ਆਉਣਗੇ ਉਹਨਾਂ ਜਿਹੜਾ ਆਪਾਂ ਸਾਫ਼ ਕਰ ਲੈਣਾ ਹੈ। ਤੇ ਜਿਹੜੀ ਆਪਣੀ ਸ਼ੇਪ ਆ ਉਹ ਵੀ ਜਿਹੜੀ ਆਪਾਂ ਸੈੱਟ ਕਰ ਲੈਣੀ ਹੈ। ਤੇ ਨਾਲ ਨਾਲ ਬਾਕੀ ਬਾਤ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ।
ਜਿਹੜਾ ਆਪਾਂ ਕਲਗੀ ਲੜ ਲਗਾਉਣਾ, ਜਿਹੜਾ ਆਪਾਂ ਲੜ ਲਗਾਏ ਸੀ ਉਹਨੂੰ ਬੈਕ ਤੋਂ ਜਿਵੇਂ ਆਪਾਂ ਸਿਰ ਦੇ ਸੈਂਟਰ ਤੋਂ ਲੈ ਕੇ ਆਉਣਾ ਲੜ ਨੂੰ, ਸਿਰ ਦੇ ਸੈਂਟਰ ਤੋਂ ਲਿਆ ਕੇ ਸਭ ਤੋਂ ਪਹਿਲਾਂ ਆਪਾਂ ਸਿਰ ਕਵਰ ਕਰਨਾ, ਫਿਰ ਉਹ ਤੋਂ ਬਾਅਦ ਲੜ ਨੂੰ ਖਿੱਚਣਾ। ਖਿੱਚਣ ਤੋਂ ਬਾਅਦ ਜਿਵੇਂ ਆਪਾਂ ਪੱਗ ਪੈਨ ਦੇ ਥੱਲੇ ਰੱਖ ਕੇ ਜਿਹੜਾ ਲੜ ਨੂੰ ਉਹਦੀ ਚੜਾਈ ਸ਼ੁਰੂ ਕਰ ਦਿੰਦੇ ਹਾਂ, ਉਵੇਂ ਆਪਾਂ ਉਹਦੀ ਚੜਾਈ ਉੱਤੋਂ ਸ਼ੁਰੂ ਕਰਕੇ ਲੈ ਕੇ ਆਉਣੀ ਹੈ, ਥੱਲੇ ਲਿਆ ਕੇ ਉਹਦੀ ਚੜਾਈ ਜਿਹੜੀ ਖਤਮ ਕਰ ਦੇਣੀ ਹੈ। ਫਿਰ ਜਿਹੜੀ ਆਪਣੀ ਨੋਕ ਹੋਊਗੀ ਉਹਦੇ ਵਿੱਚ ਜਿਹੜਾ ਆਪਾਂ ਲੜ ਨੂੰ ਦੱਬਣਾ ਹੈ
ਪਤਾ ਨਹੀਂ,
ਤੇ ਨਾਲ ਦੀ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ ਤੇ ਲੜ ਨੂੰ ਵੀ ਜਿਹੜਾ ਆਪਾਂ ਸਾਫ਼ ਕਰ ਲੈਣਾ ਹੈ। ਜੇ ਤੁਸੀਂ ਉੱਥੇ ਪੱਗ ਪੈਨ ਲਗਾਉਣਾ ਚਾਹੁੰਦੇ ਹੋ, ਤੁਸੀਂ ਜਿਹੜਾ ਆਪਣਾ ਪੱਗ ਪੈਨ ਆ ਉਹ ਲਗਾ ਸਕਦੇ ਹੋ। ਤੇ ਲੜ ਨੂੰ ਜਿਹੜਾ ਆਪਾਂ ਚੰਗੀ ਤਰ੍ਹਾਂ ਉਹਦੇ ਵਿੱਚ ਅੰਦਰ ਦੇ ਦੇਣਾ ਹੈ। ਤੇ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ। ਤੇ ਜਿਹੜੇ ਵੀ ਸਾਡੇ YouTube YouTube channel ਤੋਂ ਨਵੇਂ ਹਨ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਜਿਹੜੇ ਵੀ ਸਾਡੇ Facebook ਤੇ ਨਵੇਂ ਹਨ, ਉਹ ਸਾਡੇ Facebook ਨੂੰ ਫੋਲੋ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜਿਹੜਾ ਆਪਾਂ ਲੜ ਆ ਉਹ ਜਿੱਥੇ ਆਪਣੇ ਪਹਿਲੇ ਲੜ ਲੱਗੇ ਹੋਏ ਨੇ ਉੱਥੇ ਜਿਹੜੇ ਜਿਹੜੀ ਨੋਕ ਹੋਊਗੀ ਉਹਦੇ ਅੰਦਰ ਦੇਣਾ ਹੈ ਲੜ ਨੂੰ। ਤੇ ਫਿਰ ਆਪਾਂ ਬਾਕੀ ਬਾਤ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ ਤੇ ਪੱਗ ਨੂੰ ਵੀ ਜਿਹੜਾ ਆਪਾਂ ਫਾਈਨਲ ਟੱਚ ਦੇ ਦੇਣਾ ਹੈ। ਜਲਦੀ ਨੰਬਰ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।